Platform ਹੈ ਸਿੱਖਾਂ ਦੀ ਆਵਾਜ਼ ਸਤਲੁਜ। ਐਪੀਸੋਡ ਹੈ ਤੀਜਾ। ਪਹਿਲੇ ਦੋ ਐਪੀਸੋਡਸ ਦੇ ਵਿੱਚ ਤੁਸੀਂ ਦੇਖਿਆ ਕਿ ਸੰਤ ਭਿੰਡਰਾਂ ਵਾਲਿਆਂ ਨੇ ਸਿੱਖਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਉਣਾ ਸ਼ੁਰੂ ਕਰ ਦਿੱਤਾ ਤੇ ਹਿੰਦੂਤਵੀ ਲੀਡਰਸ਼ਿਪ ਵੱਲੋਂ ਪਹਿਲਾਂ ਤੋਂ ਹੀ ਸਿੱਖਾਂ ਬਾਰੇ ਬਣੇ ਸਿਵਲਾਈਜੇਸ਼ਨਲ ਕਨਫਲਿਕਟ ਦੇ ਆਧਾਰ ਤੇ ਵਰਤਾਅ ਕੀਤਾ ਜਾ ਰਿਹਾ। ਸੰਵਿਧਾਨਿਕ ਤੌਰ ਤੇ ਹੋਵੇ ਜਾਂ ਕਾਨੂੰਨ ਨੂੰ ਲਾਗੂ ਕਰਨ ਦੇ ਸੰਬੰਧ 'ਚ। ਸੰਤ ਭਿੰਡਰਾਂ ਵਾਲਿਆਂ ਨੇ ਜਿਹੜਾ ਸਰਕਾਰ ਵੱਲੋਂ, ਭਾਰਤ ਵੱਲੋਂ ਕੀਤੇ ਜਾ ਰਹੇ ਇਸ ਪੱਖਪਾਤ ਦੀ ਜੜ੍ਹ ਫੜ ਲਈ ਤੇ ਜਿਸ ਤਰੀਕੇ ਨਾਲ ਉਹਨਾਂ ਨੇ ਸਿੱਖਾਂ ਨੂੰ ਇਸ ਪੱਖਪਾਤ ਬਾਰੇ ਜਾਣਕਾਰੀ ਦਿੱਤੀ, ਇਹ ਪਹਿਲੇ ਸਿੱਖ ਲੀਡਰਾਂ ਨਾਲੋਂ ਬਿਲਕੁਲ ਵੱਖਰੀ ਤੇ ਜ਼ੋਰਦਾਰ ਸੀ। ਅਕਾਲੀ ਲੀਡਰ ਅਤੇ ਸਿੱਖ ਪੱਤਰਕਾਰੀ ਸੰਤ ਜਰਨੈਲ ਸਿੰਘ ਦੀ ਅਚਾਨਕ ਸਾਹਮਣੇ ਆਈ ਇਸ ਮੁਹਾਰਤ ਤੋਂ ਬਹੁਤ ਹੈਰਾਨ ਸੀ। ਇਸ ਤੋਂ ਪਹਿਲੇ ਸਿੱਖ ਲੀਡਰਾਂ 'ਚ ਸਿੱਖਾਂ ਨੂੰ ਕੀਲ ਲੈਣ ਦੀ ਸਮਰੱਥਾ ਦੇਖਣ 'ਚ, ਸੁਣਨ 'ਚ ਨਹੀਂ ਸੀ। ਹੁਣ ਕਥਾ ਅੱਗੇ ਤੁਰਦੀ ਹੈ।
I will talk to the agency director. They must agree on this point.
Punjab formula will be garbage without implementing my point about Pakistani problem.
आगे बताइए।
चर्नेंको से बात हो गई है और अब मास्को हमारे साथ है।
ਸੰਤ ਭਿੰਡਰਾਂ ਵਾਲਿਆਂ ਵੱਲੋਂ ਸਿੱਖੀ ਦੀ ਕੀਤੀ ਜਾ ਰਹੀ ਗੱਲ ਅਤੇ ਉਹਨਾਂ ਦੀ ਵੱਧਦੀ ਪ੍ਰਸਿੱਧੀ ਦੇ ਕਾਰਨ ਅਕਾਲੀ ਲੀਡਰਸ਼ਿਪ ਨੇ ਉਹਨਾਂ ਦੀ ਕਮਾਂਡ ਦੇ ਥੱਲੇ ਅੰਮ੍ਰਿਤਸਰ ਆਉਣ ਦਾ ਫੈਸਲਾ ਕਰ ਲਿਆ। ਅਕਾਲੀ ਦਲ ਨੇ ਪਾਣੀਆਂ ਲਈ ਕਪੂਰੀ ਤੋਂ ਲਾਇਆ ਮੋਰਚਾ ਮੁਲਤਵੀ ਕਰ ਦਿੱਤਾ ਅਤੇ ਬਕਾਇਦਾ ਤੌਰ ਦੇ ਉੱਤੇ ਚਾਰ ਅਗਸਤ ਉੱਨੀ ਸੌ ਬਿਆਸੀ ਨੂੰ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਦਿੱਲੀ ਦੇ ਵਿਰੁੱਧ ਧਰਮਯੁੱਧ ਮੋਰਚਾ ਸ਼ੁਰੂ ਕਰਨ ਦਾ ਐਲਾਨ ਕਰ ਦਿੱਤਾ ਗਿਆ। ਹਰਚੰਦ ਸਿੰਘ ਲੌਂਗੋਵਾਲ ਨੂੰ ਮੋਰਚੇ ਦਾ ਡਿਕਟੇਟਰ ਬਣਾਇਆ ਗਿਆ। ਮੋਰਚਾ ਅਮਨਮਈ ਸੀ, ਸ਼ਾਂਤਮਈ, ਤੇ ਇਸ ਦੇ ਦੌਰਾਨ ਜੇਲ੍ਹ ਭਰੋ ਅੰਦੋਲਨ 'ਚ ਸਿੱਖਾਂ ਵੱਲੋਂ ਆਪਣੇ ਆਪ ਨੂੰ ਗ੍ਰਿਫਤਾਰੀਆਂ ਲਈ ਪੇਸ਼ ਕੀਤਾ ਜਾਣ ਲੱਗਾ। ਧਰਮ ਯੁੱਧ ਮੋਰਚੇ 'ਚ ਅਗਸਤ ਉੱਨੀ ਸੌ ਬਿਆਸੀ ਤੋਂ ਲੈ ਕੇ ਜੂਨ ਉੱਨੀ ਸੌ ਚੁਰਾਸੀ ਤੱਕ ਤਿੰਨ ਲੱਖ ਸਿੱਖਾਂ ਨੇ ਗ੍ਰਿਫਤਾਰੀਆਂ ਦਿੱਤੀਆਂ।
Punjab ਦੀਆਂ ਜੇਲ੍ਹਾਂ ਭਰ ਗਈਆਂ ਤਾਂ ਸਰਕਾਰ ਨੂੰ ਸਕੂਲ ਅਤੇ ਕਿਲ੍ਹੇ ਖਾਲੀ ਕਰਵਾ ਕੇ ਟੈਂਪਰੇਰੀ ਜੇਲ੍ਹਾਂ ਬਣਾ ਕੇ ਸਿੱਖਾਂ ਨੂੰ ਕੈਦ ਕਰਨਾ ਪਿਆ। ਧਰਮ ਯੁੱਧ ਮੋਰਚੇ ਦੇ ਇਹਨਾਂ ਦੋ ਸਾਲਾਂ 'ਚ ਪੁਲਿਸ ਵੱਲੋਂ ਕੀਤੇ ਤਸ਼ੱਦਦ ਅਤੇ ਗੋਲੀਬਾਰੀ 'ਚ ਤਿੰਨ ਸੌ ਤੋਂ ਵੱਧ ਸਿੱਖਾਂ ਦੀ ਜਾਨ ਗਈ। ਪੰਜਾਬ ਤੋਂ ਬਾਹਰ ਹਰਿਆਣਾ, ਦਿੱਲੀ, ਬੰਬਈ ਅਤੇ ਕਾਨਪੁਰ 'ਚ ਹਿੰਦੂਤਵੀ ਭੀੜਾਂ ਵੱਲੋਂ ਕੀਤੀ ਹੁੱਲੜਬਾਜ਼ੀ 'ਚ ਦੋ ਸੌ ਤੋਂ ਵੱਧ ਸਿੱਖਾਂ ਦੀ ਜਾਨ ਚਲੀ ਗਈ। ਸ਼੍ਰੀ ਦਰਬਾਰ ਸਾਹਿਬ ਕੰਪਲੈਕਸ 'ਚ ਸਿੱਖਾਂ ਨੂੰ ਅਗਲੀ ਸਦੀ ਵਾਸਤੇ, ਆਉਣ ਵਾਲੇ ਸਮੇਂ ਵਾਸਤੇ ਆਜ਼ਾਦੀ ਲਈ ਤਿਆਰ ਕਰ ਰਹੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਭਾਰਤੀ ਸਟੇਟ ਵੱਲੋਂ ਕੀਤੀ ਜਾ ਰਹੀ ਹਿੰਸਾ ਦਾ ਜਵਾਬ ਹਿੰਸਾ ਨਾਲ ਦੇਣ ਦਾ ਐਲਾਨ ਕਰ ਦਿੱਤਾ, ਫੈਸਲਾ ਕਰ ਲਿਆ ਸੀ ਉਹਨਾਂ ਨੇ। ਉਹ ਆਪਣੇ ਭਾਸ਼ਣ 'ਚ ਹਰ ਸ਼ਬਦ ਬਹੁਤ ਸੋਚ ਸਮਝ ਕੇ ਬੋਲ ਰਹੇ ਸਨ। ਹਾਲਾਂਕਿ ਉਹਨਾਂ ਦੀ ਸਕੂਲੀ ਵਿੱਦਿਆ ਆਮ ਦਾਰਸ਼ਨਿਕ ਲੋਕਾਂ ਦੇ ਬਰਾਬਰ ਦੀ ਨਹੀਂ ਸੀ, ਪਰ ਉਹ ਭਵਿੱਖ 'ਚ ਸਿੱਖਾਂ ਨਾਲ ਵਾਪਰਨ ਵਾਲੀਆਂ ਦਿਲ ਕੰਬਾ ਦੇਣ ਵਾਲੀਆਂ ਘਟਨਾਵਾਂ ਨੂੰ ਪਹਿਲਾਂ ਹੀ ਬੁੱਝ ਰਹੇ ਸਨ ਜਾਂ ਬੁੱਝ ਚੁੱਕੇ ਸਨ। ਸੰਤ ਜਰਨੈਲ ਸਿੰਘ ਸਿੱਖਾਂ ਨੂੰ ਭਵਿੱਖ 'ਚ ਉਹਨਾਂ ਦੀ ਹੋਣ ਵਾਲੀ ਕਤਲੋਗਾਰਤ ਬਾਰੇ ਲਗਾਤਾਰ ਚੇਤਾਵਨੀ ਦਿੰਦੇ ਰਹੇ। ਬਿਲਕੁਲ ਐਸੇ ਸਮੇਂ ਦੌਰਾਨ ਜਲੰਧਰ ਦੀ ਪੱਤਰਕਾਰੀ, ਭਾਰਤ ਦੀ ਫਿਰਕੂ ਹਿੰਦੂਤਵੀ ਪੱਤਰਕਾਰੀ ਅਤੇ ਦੁਨੀਆ ਦੀ ਪ੍ਰੈਸ 'ਚ ਜੇ ਕਿਸੇ ਦਾ ਨਾਮ ਚੱਲ ਰਿਹਾ ਸੀ ਤਾਂ ਉਹ ਸੀ ਸੰਤ ਭਿੰਡਰਾਂ ਵਾਲੇ। ਭਾਰਤੀ ਹਿੰਦੂਤਵੀ ਮੀਡੀਆ ਨੇ ਸੰਤਾਂ ਨੂੰ ਹਿੰਦੂ ਬਹੁਗਿਣਤੀ ਲਈ ਇੱਕ ਵੱਡਾ ਹਊਆ ਬਣਾ ਕੇ ਪੇਸ਼ ਕਰ ਦਿੱਤਾ ਸੀ। ਹਿੰਦੂ ਮਿਥਿਹਾਸ ਦੇ ਮੁਤਾਬਕ ਸਿਧਾਂਤ ਅਤੇ ਫਲਸਫੇ ਦੇ ਆਧਾਰ ਤੇ ਸਹੀ ਜਾਂ ਗਲਤ ਹੋਣ ਦੀ ਜਿਹੜੀ ਨਿਰਖ ਪਰਖ ਹੈ, ਉਹ ਸਿਰਫ ਜੰਗ ਕਰਦੀ ਹੈ। ਜਿਹੜੀ ਧਿਰ ਹਾਰ ਗਈ ਉਹ ਖਲਨਾਇਕ ਅਤੇ ਜਿਹੜੀ ਧਿਰ ਜਿੱਤ ਗਈ ਉਹ ਨਾਇਕ। ਰਾਮਾਇਣ 'ਚ ਰਾਵਣ ਇੱਕ ਆਦਰਸ਼ ਦੇਵ ਹੁੰਦਾ ਹੋਇਆ ਵੀ ਹਾਰ ਕੇ ਖਲਨਾਇਕ ਸਾਬਤ ਕਰ ਦਿੱਤਾ ਗਿਆ। ਐਸੇ ਤਰ੍ਹਾਂ ਜੂਏ 'ਚ ਆਪਣੀ ਜਨਾਨੀ ਨੂੰ ਹਾਰਨ ਵਾਲੇ ਪਾਂਡੇ ਭਰਾ ਕ੍ਰਿਸ਼ਨ ਦੀ ਮਦਦ ਦੇ ਨਾਲ ਧੋਖਾ ਕਰਕੇ ਜਿੱਤ ਤਾਂ ਗਏ ਅਤੇ ਨਾਇਕ ਸਾਬਤ ਕਰ ਦਿੱਤੇ ਗਏ। ਇਹ ਹਿੰਦੂ ਮਿਥਿਹਾਸ ਦੇ ਮੁਤਾਬਕ ਹੁਣ ਜਿਹੜੀਆਂ ਮੌਜੂਦਾ ਭਾਰਤ ਦੀਆਂ ਤੈਅਸ਼ੁਦਾ ਪਰਪਾਟੀਆਂ ਨੇ, ਉਹਨਾਂ ਨੇ ਉਹਨਾਂ ਨੂੰ ਪੰਜਾਬ ਤੇ ਵੀ ਲਾਗੂ ਕੀਤਾ ਜਾਣਾ ਸੀ। ਭਾਰਤੀ ਪ੍ਰੈਸ ਸਿੱਖਾਂ ਅਤੇ ਭਿੰਡਰਾਂ ਵਾਲਿਆਂ ਬਾਰੇ ਆਪਣੇ ਸਾਧਨਾਂ ਰਾਹੀਂ ਅੱਤਵਾਦੀ ਹੋਣ ਦਾ, ਖਲਨਾਇਕ ਹੋਣ ਦਾ ਠੱਪਾ ਲਾਉਣ 'ਚ ਕਾਮਯਾਬ ਹੋ ਰਹੀ ਸੀ। ਬਸ ਹੁਣ ਸਿੱਖਾਂ ਨੂੰ ਦਰੜ ਕੇ ਖਲਨਾਇਕ ਸਾਬਤ ਕਰਨਾ ਸੀ, ਇਹੋ ਹੀ ਗੱਲ ਬਾਕੀ ਸੀ। ਇਸ ਕੰਮ ਲਈ ਆਰ ਐਨ ਕਾਓ ਅਤੇ ਉਸ ਦੀ ਟੀਮ ਸਿੱਖ ਇਤਿਹਾਸ ਅਤੇ ਸਿੱਖ ਸੁਭਾਅ ਦੇ ਇੱਕ ਇੱਕ ਪੱਖ ਨੂੰ ਬਹੁਤ ਧਿਆਨ ਦੇ ਨਾਲ ਵਿਚਾਰ ਕੇ ਨਵੀਂ ਵਿਉ ਰਚਨਾ ਤਿਆਰ ਕਰਨ 'ਚ ਜੁਟੀ ਹੋਈ ਸੀ।
ਇਹ ਸਭ ਦੇ ਪਿੱਛੇ ਇਸ ਕਨਸਪੀਰੇਸੀ ਨੂੰ, ਇਸ ਸਾਜ਼ਿਸ਼ ਨੂੰ ਅੰਜਾਮ ਕਿਵੇਂ ਦਿੱਤਾ ਗਿਆ, ਹੁਣ ਉਹਦੀ ਗੱਲ ਕਰਦੇ ਹਾਂ। ਪਿੱਛੇ ਆਰ ਐਨ ਕਾਓ ਨੂੰ ਅਸੀਂ ਅੱਧ ਵਿਚਾਲੇ ਛੱਡਤਾ ਸੀ। ਸਿੱਖ ਨਸਲਕੁਸ਼ੀ ਦੇ ਇਸ ਵਰਤਾਰੇ ਨੂੰ ਪਹਿਲਾਂ ਆਪਰੇਸ਼ਨ ਪੰਜਾਬ ਕੋਡ ਨੇਮ ਦਿੱਤਾ ਗਿਆ ਸੀ। ਉਂਝ ਤਾਂ ਇੰਦਰਾ ਗਾਂਧੀ ਦੇ ਪ੍ਰਧਾਨ ਮੰਤਰੀ ਬਣਨ ਤੋਂ ਹੀ ਆਪਰੇਸ਼ਨ ਪੰਜਾਬ ਦੀ ਤਿਆਰੀ ਸ਼ੁਰੂ ਹੋ ਗਈ ਸੀ, ਪਰ ਆਰ ਐਨ ਕਾਓ ਨੂੰ ਪ੍ਰਧਾਨ ਮੰਤਰੀ ਦਫ਼ਤਰ ਨਾਲ ਜੁੜੇ ਮਾਮਲਿਆਂ ਅਤੇ ਇੰਦਰਾ ਗਾਂਧੀ ਦੀ ਨਿੱਜੀ ਸੁਰੱਖਿਆ ਤੋਂ ਹਟਾ ਕੇ ਜਿਹੜੀ ਥਰਡ ਏਜੰਸੀ ਬਣਾਈ ਗਈ ਸੀ, ਉਸ ਨੂੰ ਬਕਾਇਦਾ ਤੌਰ ਦੇ ਉੱਤੇ ਉੱਨੀ ਸੌ ਅੱਸੀ ਦੇ ਅੱਧ 'ਚ ਕਾਰਜਸ਼ੀਲ ਕਰ ਦਿੱਤਾ ਗਿਆ ਸੀ। ਆਰ ਏ ਡਬਲਿਊ ਰਾਅ ਦੇ ਬਹੁਤ ਤਿੱਖੇ ਦਿਮਾਗ ਵਾਲੇ ਅਫਸਰਾਂ ਨੂੰ ਡੈਪੂਟੇਸ਼ਨ ਤੇ ਤੀਜੀ ਏਜੰਸੀ 'ਚ ਸ਼ਾਮਲ ਕੀਤਾ ਗਿਆ। ਬਹੁਤੇ ਅਫਸਰ ਪੰਜਾਬ, ਹਰਿਆਣਾ, ਰਾਜਸਥਾਨ, ਜੰਮੂ ਕਸ਼ਮੀਰ ਅਤੇ ਦਿੱਲੀ 'ਚ ਕੰਮ ਕਰਦੇ ਇੰਟੈਲੀਜੈਂਸ ਬਿਊਰੋ ਜਾਂ ਰਾਅ ਦੇ ਨਾਲ ਸੰਬੰਧ ਰੱਖਦੇ ਸਨ। ਇਹਨਾਂ 'ਚ ਕਾਓ ਦਾ ਕਾਓ ਦੇ ਬਾਅਦ ਦੂਜੇ ਨੰਬਰ ਤੇ ਗਿਰੀਸ਼ ਸਕਸੈਨਾ ਉਰਫ ਗੈਰੀ ਦਾ ਨਾਮ ਆਉਂਦਾ, ਜਿਹੜਾ ਉਸ ਵੇਲੇ ਰਾਅ ਦਾ ਡਾਇਰੈਕਟਰ ਸੀ। ਇਹ ਹੈ ਇੱਕ ਦੂਜੇ ਦਰਜੇ ਦਾ ਅਫਸਰ ਸੰਜੀਵ ਤ੍ਰਿਪਾਠੀ, ਜਿਹੜਾ ਬਾਅਦ 'ਚ ਜਾ ਕੇ ਰਾਅ ਦਾ ਸਕੱਤਰ ਬਣਿਆ। ਐਸ ਕੇ ਤ੍ਰਿਪਾਠੀ ਅੰਮ੍ਰਿਤਸਰ ਰਹਿ ਕੇ ਸਾਰੇ ਆਪਰੇਸ਼ਨ ਦੀ ਨਜ਼ਰਸ਼ਾਨੀ ਕਰ ਰਿਹਾ ਸੀ। ਜੂਨ ਉੱਨੀ ਸੌ ਚੁਰਾਸੀ ਦੇ ਤੁਰੰਤ ਬਾਅਦ ਤ੍ਰਿਪਾਠੀ ਵੱਲੋਂ ਖੁਫੀਆ ਤੰਤਰ ਦੇ ਅੰਮ੍ਰਿਤਸਰ ਅਤੇ ਪੰਜਾਬ ਆਪਰੇਸ਼ਨ ਨਾਲ ਸੰਬੰਧਿਤ ਦਸਤਾਵੇਜ਼ਾਂ ਅਤੇ ਤਮਾਮ ਸਬੂਤਾਂ ਨੂੰ ਖਤਮ ਕੀਤਾ ਗਿਆ। ਇਹ ਕੇ ਸੰਕਰਨ ਨਾਇਰ ਹੈ, ਇੰਡੀਅਨ ਇੰਪੀਰੀਅਲ ਪੁਲਿਸ ਦਾ ਸੀਨੀਅਰ ਅਫਸਰ। ਉੱਨੀ ਸੌ ਅਠਾਹਠ 'ਚ ਜਦੋਂ ਰਾਅ ਦਾ ਗਠਨ ਹੋਇਆ ਤਾਂ ਇਸ ਨੂੰ ਆਰ ਐਨ ਕਾਓ ਦਾ ਡਿਪਟੀ ਬਣਾਇਆ ਗਿਆ ਸੀ। ਉੱਨੀ ਸੌ ਸੱਤਰ ਇਕਹੱਤਰ 'ਚ ਜਦੋਂ ਇਹ ਰਾਅ ਦਾ ਮੁਖੀ ਸੀ ਤਾਂ ਇਸ ਨੇ ਪੂਰਬੀ ਪਾਕਿਸਤਾਨ ਨੂੰ ਇੱਕ ਵੱਖਰਾ ਮੁਲਕ ਬੰਗਲਾਦੇਸ਼ ਬਣਾਉਣ 'ਚ ਵੱਡਾ ਰੋਲ ਅਦਾ ਕੀਤਾ। ਬੰਗਲਾ ਬਾਗੀਆਂ ਨੂੰ ਜਥੇਬੰਦ ਕਰਨ ਲਈ ਬਣਾਈ ਗਈ ਮੁਕਤੀ ਵਾਹਿਨੀ ਗਰੁੱਪ ਦੀ ਜਿਹੜੀ ਸਥਾਪਤੀ ਲਈ ਜਨਰਲ ਸ਼ਾਬੇਗ ਸਿੰਘ ਅਤੇ ਕੇ ਸੰਕਰਨ ਨਾਇਰ ਨੇ ਮਿਲ ਕੇ ਕੰਮ ਕੀਤਾ ਸੀ। ਉੱਨੀ ਸੌ ਬਿਆਸੀ 'ਚ ਇਹ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਸਕੱਤਰੇਤ ਦਾ ਡਾਇਰੈਕਟਰ ਬਣਿਆ ਅਤੇ ਤੀਜੀ ਏਜੰਸੀ ਦੇ ਗਠਨ 'ਚ ਕੇ ਸੰਕਰਨ ਨਾਇਰ ਦੀ ਵੀ ਬਹੁਤ ਵੱਡੀ ਭੂਮਿਕਾ ਹੈ। ਕੇ ਸੰਕਰਨ ਨਾਇਰ ਦੇ ਬਾਅਦ ਇੱਕ ਹੋਰ ਨਾਮ ਹੈ ਐਨ ਐਫ ਸੈਂਟੁਕ, ਨੌਸ਼ਾਰਵੀਅਨ ਫਰੈਮਜੀ ਸੈਂਟੁਕ, ਜਿਹੜਾ ਉੱਨੀ ਸੌ ਸਤੱਤਰ ਤੋਂ ਉੱਨੀ ਸੌ ਤਿਰਾਸੀ ਤੱਕ ਰਾਅ ਦਾ ਮੁਖੀ ਰਿਹਾ ਅਤੇ ਜੂਨ ਉੱਨੀ ਸੌ ਚੁਰਾਸੀ ਦੇ ਹਮਲੇ ਤੋਂ ਪਹਿਲਾਂ ਕੇ ਸੰਕਰਨ ਨਾਇਰ ਅਤੇ ਆਰ ਐਨ ਕਾਓ ਨੇ ਮਿਲ ਕੇ ਸਿੱਖਾਂ ਨੂੰ ਖੁੱਡੇ ਲਾਉਣ ਦਾ ਬਹੁਤ ਸਾਰਾ ਕੰਮ ਮੁਕੰਮਲ ਕਰ ਲਿਆ ਸੀ।
N F ਸੈਂਟੁਕ ਬਾਰੇ ਬਹੁਤੀ ਜਾਣਕਾਰੀ ਨਹੀਂ ਮਿਲਦੀ, ਪਰ ਇਹ ਮੋਰਾਰਜੀ ਦੇਸਾਈ ਦੇ ਪ੍ਰਧਾਨ ਮੰਤਰੀ ਹੁੰਦਿਆਂ ਅਤੇ ਇੰਦਰਾ ਗਾਂਧੀ ਦੇ ਪ੍ਰਧਾਨ ਮੰਤਰੀ ਬਣਨ ਤੱਕ ਰਾਅ ਦਾ ਮੁਖੀ ਰਿਹਾ। ਐਨ ਐਫ ਸੈਂਟੁਕ ਦੇ ਅੰਤ ਦੀ ਕਹਾਣੀ ਵੀ ਉਸ ਦੇ ਕੰਮਾਂ ਵਾਂਗ ਬਹੁਤ ਦਿਲਚਸਪ ਹੈ। ਸ੍ਰੀ ਦਰਬਾਰ ਸਾਹਿਬ ਤੇ ਹਮਲੇ ਤੋਂ ਇੱਕ ਸਾਲ ਪਹਿਲਾਂ ਉੱਨੀ ਸੌ ਤਿਰਾਸੀ 'ਚ ਸੈਂਟੁਕ ਆਪਣੇ ਰਿਟਾਇਰ ਹੋਣ ਵਾਲੇ ਦਿਨ ਅਚਾਨਕ ਗਾਇਬ ਹੋ ਗਿਆ। ਕਲਕੱਤੇ ਦੇ ਇੱਕ ਅਖਬਾਰ ਨੇ ਖਬਰ ਦਿੱਤੀ ਕਿ ਰਾਅ ਦਾ ਸੇਵਾ ਮੁਕਤ ਮੁਖੀ ਭਾਰਤ ਛੱਡ ਕੇ ਦੌੜ ਗਿਆ। ਉਸ ਬਾਰੇ ਹਾਲੇ ਤੱਕ ਕੋਈ ਸੂਹ ਨਹੀਂ ਮਿਲੀ। ਇਸ ਦੇ ਕਈ ਕਾਰਨ ਹੋ ਸਕਦੇ ਨੇ। ਅੰਤ 'ਚ ਇਸ ਸਾਰੀ ਡਾਕੂਮੈਂਟਰੀ ਜਿਹੜੀ ਅਸੀਂ ਤੁਹਾਨੂੰ ਦੱਸਣ ਲੱਗੇ ਹੋਏ ਹਾਂ, ਇਹਦੇ ਬਾਅਦ ਤੁਸੀਂ ਆਪਣੇ ਆਪਣੇ ਅੰਦਾਜ਼ੇ ਲਾਉਣ ਲਈ ਪੂਰੀ ਤਰ੍ਹਾਂ ਆਜ਼ਾਦ ਹੋ। ਗਿਰੀਸ਼ ਸਕਸੈਨਾ, ਕੇ ਸੰਕਰਨ ਨਾਇਰ ਅਤੇ ਆਰ ਐਨ ਕਾਓ ਦੀ ਇਹ ਸਾਰੀ ਜੁੰਡਲੀ ਨਹਿਰੂ ਪਰਿਵਾਰ ਦੀ ਖਾਸ ਕਿਰਪਾ ਦੀ ਪਾਤਰ ਰਹੀ ਤੇ ਨਹਿਰੂ ਪਰਿਵਾਰ ਲਈ ਇਸ ਜੁੰਡਲੀ ਨੇ ਹੱਦ ਦਰਜੇ ਤੇ ਜਾ ਕੇ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਵੀ ਕੀਤੀ ਅਤੇ ਅਜਿਹੇ ਕਾਰਜ ਕੀਤੇ ਜਿਹੜੇ ਭਾਰਤ ਨੂੰ ਕੌਮਾਂਤਰੀ ਫਰੰਟ ਤੇ ਬਦਨਾਮ ਕਰਨ ਲਈ ਕਾਫੀ ਸਨ। ਇੰਦਰਾ ਗਾਂਧੀ ਅਤੇ ਕਾਂਗਰਸ ਦੀ ਵਿਰੋਧੀ ਕਾਂਗਰਸ ਦੀਆਂ ਵਿਰੋਧੀ ਪਾਰਟੀਆਂ ਨੂੰ ਇਸ ਜੁੰਡਲੀ ਵੱਲੋਂ ਉਹਨਾਂ ਤੇ ਜਾਸੂਸੀ ਕੀਤੇ ਜਾਣ ਅਤੇ ਕੋਝੇ ਹੱਥਕੰਡਿਆਂ ਬਾਰੇ ਪਤਾ ਲੱਗ ਚੁੱਕਾ ਸੀ। ਜਦੋਂ ਮੋਰਾਰਜੀ ਦੇਸਾਈ ਉੱਨੀ ਸੌ ਸਤੱਤਰ ਚ ਪ੍ਰਧਾਨ ਮੰਤਰੀ ਬਣਿਆ ਤਾਂ ਉਸਨੇ ਰਾਅ ਨੂੰ ਖਤਮ ਕਰਨ ਦਾ ਲਗਭਗ ਫੈਸਲਾ ਕਰ ਲਿਆ ਸੀ ਅਤੇ ਇਸੇ ਕਰਕੇ ਉਸਨੇ ਕਾਓ, ਸਕਸੈਨਾ ਅਤੇ ਕੇ ਸੰਕਰਨ ਨਾਇਰ ਨੂੰ ਆਪਣੀ ਲਿਮਟ 'ਚ ਰਹਿਣ ਲਈ ਹੁਕਮ ਦਿੱਤੇ। ਮੋਰਾਰਜੀ ਦੇਸਾਈ ਵੱਲੋਂ ਬਦਮਾਸ਼ੀ ਕਾਰਨ ਇਹਨਾਂ ਕੋਲੋਂ ਅਹੁਦੇ ਖੋਹ ਕੇ ਖੁਫੀਆ ਤੰਤਰ ਤੋਂ ਵੱਖ ਕਰ ਦਿੱਤਾ ਗਿਆ। ਪਰ ਉੱਨੀ ਸੌ ਅੱਸੀ 'ਚ ਇੰਦਰਾ ਗਾਂਧੀ ਦੇ ਦੁਬਾਰਾ ਪ੍ਰਧਾਨ ਮੰਤਰੀ ਬਣਦਿਆਂ ਹੀ ਇਹਨਾਂ ਸਾਰੇ ਅਫਸਰਾਂ ਨੂੰ ਤੁਰੰਤ ਵਾਪਸ ਬੁਲਾ ਕੇ ਇਹਨਾਂ ਦੇ ਮਨ ਭਾਉਂਦੇ ਮਹਿਕਮੇ ਅਤੇ ਅਹੁਦਿਆਂ ਨਾਲ ਥਾਪੜਾ ਦਿੱਤਾ। ਹੁਣ ਇੰਦਰਾ ਦਾ ਅਗਲਾ ਟਾਰਗੇਟ ਪੰਜਾਬ ਦੇ ਸਿੱਖ ਸਨ।
Right now.
Dharam Yudh Morcha is totally separatism movement. It's just enough to propagate accordingly.
What are your plans, Ramchandra?
Former Naxals can helpful and they can help us to stop uh, Jarnail Singh religious agenda.
और इस तरीके से सिखों के दिलों में उबल रही इस बात को हम हमेशा के लिए ख़त्म कर सकते हैं madam.
Okay, great. Don't worry about the funds.
ਇੱਕ ਵਾਰੀ ਉੱਨੀ ਸੌ ਇਕਿਆਸੀ ਬਿਆਸੀ ਚ ਇੰਦਰਾ ਗਾਂਧੀ ਨੇ ਖਿਝਾਹਟ 'ਚ ਆ ਕੇ ਬਗੈਰ ਤੀਜੀ ਏਜੰਸੀ ਦੀ ਸਲਾਹ ਲਿਆਂ ਬਹੁਤ ਵੱਡਾ ਫੈਸਲਾ ਲੈ ਲਿਆ। ਉਸਨੇ ਜਲਦਬਾਜ਼ੀ 'ਚ ਪੱਛਮੀ ਕਮਾਂਡ ਦੇ ਲੈਫਟੀਨੈਂਟ ਜਨਰਲ ਐਸ ਕੇ ਸਿਨਹਾ ਨੂੰ ਹੁਕਮ ਕਰ ਦਿੱਤਾ ਕਿ ਮਹਿਤੇ ਚੌਕ ਦਮਦਮੀ ਟਕਸਾਲ ਦੇ ਹੈੱਡਕੁਆਰਟਰ ਵਿਖੇ ਟੈਂਕਾਂ ਦੇ ਨਾਲ ਫੌਜੀ ਕਾਰਵਾਈ ਕਰਕੇ ਸੰਤ ਭਿੰਡਰਾਂ ਵਾਲਿਆਂ ਨੂੰ ਗ੍ਰਿਫਤਾਰ ਕਰੇ।
ਇੰਦਰਾ ਗਾਂਧੀ ਦੀ ਇਹ ਖਿਝਾਹਟ ਕਿਉਂ ਸੀ? ਇਸ ਦਾ ਇੱਕੋ ਕਾਰਨ ਸੰਤ ਭਿੰਡਰਾਂ ਵਾਲਿਆਂ ਵੱਲੋਂ ਉਸ ਨਾਲ ਗੱਲਬਾਤ ਕਰਨ ਤੋਂ ਕੋਰੀ ਨਾਂਹ ਕਰ ਦੇਣਾ ਸੀ। ਜਨਰਲ ਸਿਨਹਾ ਨੇ ਇਹ ਕਾਰਵਾਈ ਕਰਨ ਤੋਂ ਇਨਕਾਰ ਕਰ ਦਿੱਤਾ। ਇਸੇ ਕਾਰਨ ਸਿਨਹਾ ਦੀ ਥਾਂ ਉੱਨੀ ਸੌ ਤਿਰਾਸੀ 'ਚ ਉਸ ਤੋਂ ਵੀ ਜੂਨੀਅਰ ਪੂਰਬੀ ਕਮਾਂਡ ਦੇ ਮੁਖੀ ਜਨਰਲ ਏ ਐਸ ਵੈਦਿਆ ਨੂੰ ਭਾਰਤੀ ਫੌਜ ਦਾ ਮੁਖੀ ਬਣਾਇਆ ਗਿਆ ਸੀ। ਇਹਦੇ ਨਤੀਜੇ ਵਜੋਂ ਜਨਰਲ ਸਿਨਹਾ ਨੇ ਰੋਸ ਪ੍ਰਗਟ ਕਰਦਿਆਂ ਫੌਜ ਤੋਂ ਰਿਟਾਇਰਮੈਂਟ ਲੈ ਲਈ। ਇਸ ਘਟਨਾ ਤੋਂ ਇੱਕ ਗੱਲ ਜ਼ਾਹਰ ਹੋ ਜਾਂਦੀ ਹੈ ਕਿ ਥਰਡ ਏਜੰਸੀ ਵੱਲੋਂ ਬਣਾਈ ਗਈ ਵਿਉਂਤ ਦੇ ਮੁਤਾਬਕ ਹਮਲਾ ਬਿਲਕੁਲ ਉਸ ਵੇਲੇ ਕੀਤਾ ਜਾਣਾ ਸੀ ਜਦੋਂ ਸੰਤ ਭਿੰਡਰਾਂ ਵਾਲਿਆਂ ਨੇ ਲਾਲਾ ਜਗਤ ਨਰਾਇਣ ਕਤਲ ਕੇਸ 'ਚ ਮਹਿਤੇ ਚੌਕ ਤੋਂ ਟਕਸਾਲ ਦੇ ਹੈੱਡਕੁਆਟਰ ਤੋਂ ਵੀਹ ਸਤੰਬਰ ਨੂੰ ਗ੍ਰਿਫਤਾਰੀ ਦੇਣੀ ਸੀ। ਵੀਹ ਸਤੰਬਰ ਵਾਲੇ ਦਿਨ ਪੰਜਾਹ ਹਜ਼ਾਰ ਤੋਂ ਵੱਧ ਸਿੱਖ ਇਕੱਠੇ ਹੋਏ ਸਨ। ਐਸ ਕੇ ਸਿਨਹਾ ਵੱਲੋਂ ਅਜਿਹੇ ਮੌਕੇ ਤੇ ਹਮਲਾ ਕਰਨ ਤੋਂ ਇਨਕਾਰ ਕੀਤੇ ਜਾਣ ਦੀ ਇੰਦਰਾ ਗਾਂਧੀ ਅਤੇ ਥਰਡ ਏਜੰਸੀ ਦੇ ਅਫਸਰਾਂ ਨੂੰ ਉਮੀਦ ਨਹੀਂ ਸੀ।
How can you think of that? आपने ऐसा सोच भी कैसे लिया? No, Indian Army cannot work to arrest or kill a religious leader.
Punjab operation ਤੇ ਕੰਮ ਕਰਦੀ ਆਰ ਐਨ ਕਾਓ ਦੀ ਟੀਮ 'ਚ ਕਰਨਲ ਬੀ ਲੌਂਜਰ ਦਾ ਨਾਮ ਕਾਫੀ ਅਹਿਮ ਹੈ। ਉਸ ਵੇਲੇ ਕਰਨਲ ਬੀ ਲੌਂਜਰ ਪ੍ਰਧਾਨ ਮੰਤਰੀ ਦੇ ਨਿੱਜੀ ਸਿਆਸੀ ਸਕੱਤਰੇਤ ਦਾ ਮੁਖੀ ਸੀ। ਉੱਨੀ ਸੌ ਸਤੱਤਰ 'ਚ ਜਿਹੜੀ ਜਨਤਾ ਪਾਰਟੀ ਅਤੇ ਹੋਰਨਾਂ ਪਾਰਟੀਆਂ ਦੀ ਮਿਲੀ ਜੁਲੀ ਸਰਕਾਰ ਬਣੀ ਸੀ, ਉਸ ਸਰਕਾਰ ਨੂੰ ਤੋੜਨ ਦੇ ਪਿੱਛੇ ਇਹ ਬੀ ਲੌਂਜਰ ਦਾ ਨਾਮ ਕਾਫੀ ਅਹਿਮ ਮੰਨਿਆ ਜਾਂਦਾ ਹੈ। ਇਹ ਸਾਰਾ ਬੀ ਲੌਂਜਰ ਦਾ ਕੰਮ ਸੀ ਜਿਹੜੀ ਉਹ ਸਰਕਾਰ ਟੁੱਟੀ। ਇਸ ਅਫਸਰ ਨੇ ਕੋਈ ਦਰਜਨ ਤੋਂ ਵੱਧ ਰੂਪ ਬਦਲ ਕੇ ਇੰਦਰਾ ਗਾਂਧੀ ਦੇ ਵਿਰੋਧੀ ਲੀਡਰਾਂ ਕੋਲ ਆਪਣੇ ਆਪ ਨੂੰ ਮਹੱਤਵਪੂਰਨ ਵਿਅਕਤੀ ਬਣਾ ਕੇ ਪੇਸ਼ ਕੀਤਾ ਅਤੇ ਉਹਨਾਂ ਦੇ ਨਾਲ ਖਾਸ ਸਬੰਧ ਬਣਾ ਲਏ। ਲੌਂਜਰ ਨੇ ਕੁਝ ਸਮੇਂ ਦੇ ਅੰਦਰ-ਅੰਦਰ ਬਹੁਤ ਸਾਰੇ ਸਰਕਾਰੀ ਅਤੇ ਗੈਰ ਸਰਕਾਰੀ ਗੁਪਤ ਦਸਤਾਵੇਜ਼ ਹਾਸਲ ਕਰ ਲਏ। ਬਾਅਦ 'ਚ ਇਹਨਾਂ ਦਸਤਾਵੇਜ਼ਾਂ ਦੇ ਆਧਾਰ ਤੇ ਵਿਰੋਧੀ ਲੀਡਰਾਂ ਦੀਆਂ ਨਿੱਜੀ ਅਤੇ ਪਰਿਵਾਰਕ ਕਮੀਆਂ ਨੂੰ ਸਰਕਾਰ ਤੋੜਨ ਲਈ ਆਧਾਰ ਬਣਾਇਆ ਗਿਆ। ਇੰਦਰਾ ਗਾਂਧੀ ਨੇ ਬੀ ਲੌਂਜਰ ਨੂੰ ਆਰ ਐਨ ਕਾਓ, ਗਿਰੀਸ਼ ਸਕਸੈਨਾ ਅਤੇ ਕੇ ਸੰਕਰਨ ਨਾਇਰ ਦੇ ਨਾਲ ਪੰਜਾਬ ਦੀ ਸਿੱਖ ਸਿਆਸਤ, ਅਕਾਲੀ ਲੀਡਰਸ਼ਿਪ ਨੂੰ ਕੰਟਰੋਲ ਕਰਨ ਦਾ ਕਾਰਜਭਾਰ ਸੌਂਪ ਦਿੱਤਾ। ਸੋ ਉਸਨੇ ਪੰਜਾਬ ਦੀ ਅਕਾਲੀ ਸਿਆਸਤ ਚੋਂ ਦਿੱਲੀ ਦੇ ਪੱਖ ਵਾਲੇ ਵਧੀਆ ਮੋਹਰੇ ਚੁਣ ਲਏ। ਕਾਓ, ਕੇ ਸੰਕਰਨ ਨਾਇਰ, ਗਿਰੀਸ਼ ਸਕਸੈਨਾ ਅਤੇ ਕਰਨਲ ਬੀ ਲੌਂਜਰ ਚਾਰਾਂ ਸੀਨੀਅਰ ਅਫਸਰਾਂ ਨੂੰ ਗੁਪਤ ਰੂਪ 'ਚ ਕੈਬਨਿਟ ਰੈਂਕ ਵੀ ਦਿੱਤੇ ਗਏ ਸਨ।
ਪੰਜਾਬ 'ਚ ਸਿੱਖਾਂ ਦੇ ਨਾਲ ਖੇਡੀ ਜਾ ਰਹੀ ਇਸ ਅਣਦਿਸਦੀ ਖੇਡ ਲਈ ਪੈਸੇ ਦਾ ਪ੍ਰਬੰਧ ਉਸ ਵੇਲੇ ਰਿਜ਼ਰਵ ਬੈਂਕ ਆਫ ਇੰਡੀਆ ਦੇ ਗਵਰਨਰ ਡਾਕਟਰ ਮਨਮੋਹਨ ਸਿੰਘ ਨੇ ਸਰਕਾਰ ਵੱਲੋਂ ਜਾਰੀ ਕੀਤੀਆਂ ਜਾਂਦੀਆਂ ਦੂਜੀਆਂ ਸਕੀਮਾਂ ਦੇ ਨਾਮ ਹੇਠ ਕੀਤਾ ਤੇ ਪੈਸਾ ਸੀ ਪੰਜਾਬ ਆਪਰੇਸ਼ਨ ਦੇ ਲਈ ਇੰਦਰਾ ਗਾਂਧੀ ਨੂੰ ਡਾਕਟਰ ਮਨਮੋਹਨ ਸਿੰਘ ਨੇ ਮੁਹੱਈਆ ਕਰਵਾਇਆ।
Eighteen thousand crores. इसके बदले में परिवार आपका ख्याल रखेगा।
ਉੱਨੀ ਸੌ ਇਕਿਆਸੀ ਬਿਆਸੀ ਦੇ ਦੌਰਾਨ ਭਾਰਤੀ ਫੌਜ ਨੇ ਉੱਤਰ ਪ੍ਰਦੇਸ਼ ਦੇ ਪਹਾੜੀ ਇਲਾਕੇ 'ਚ ਚੀਨ ਦੀ ਹੱਦ ਤੋਂ ਢਾਈ ਸੌ ਕਿਲੋਮੀਟਰ ਪੱਛਮ ਵੱਲ ਭਾਰਤੀ ਫੌਜ ਦੇ ਚਕਰਾਤਾ ਬੇਸ ਕੈਂਪ 'ਚ ਦਰਬਾਰ ਸਾਹਿਬ ਦਾ ਬਿਲਕੁਲ ਉਸੇ ਸਾਈਜ਼ ਦਾ ਮਾਡਲ ਬਣਾ ਕੇ ਬਕਾਇਦਾ ਤੌਰ ਤੇ ਰਿਹਰਸਲਾਂ ਸ਼ੁਰੂ ਕੀਤੀਆਂ। ਇਹਨਾਂ ਰਿਹਰਸਲਾਂ 'ਚ ਜ਼ਮੀਨੀ ਫੌਜ ਦੇ ਇਲਾਵਾ ਸਮੁੰਦਰੀ ਫੌਜ ਦੇ ਗੋਤਾਖੋਰਾਂ ਨੇ ਵੀ ਹਿੱਸਾ ਲਿਆ। ਥਰਡ ਏਜੰਸੀ ਦੀ ਬਣਤਰ ਬਹੁਤ ਤਰਤੀਬ ਨਾਲ ਘੜੀ ਗਈ। ਸਭ ਤੋਂ ਉੱਪਰ ਕਸ਼ਮੀਰੀ ਬ੍ਰਾਹਮਣ ਆਰ ਐਨ ਕਾਓ ਨੂੰ ਰੱਖਿਆ ਗਿਆ। ਇੰਦਰਾ ਵਾਸਤੇ ਇਸ ਕੰਮ ਲਈ ਉਸ ਤੋਂ ਵਧੀਆ ਹੋਰ ਕੋਈ ਅਫਸਰ ਹੋ ਨਹੀਂ ਸੀ ਸਕਦਾ। ਆਰ ਐਨ ਕਾਓ ਇੰਦਰਾ ਗਾਂਧੀ ਦੇ ਦਫ਼ਤਰ ਅਤੇ ਘਰ ਜਾਂ ਇੰਡੀਆ ਦੇ ਕਿਸੇ ਵੀ ਮਹੱਤਵਪੂਰਨ ਸਥਾਨ ਤੇ ਬਿਨਾਂ ਦੱਸੇ, ਬਿਨਾਂ ਤਲਾਸ਼ੀ ਤੋਂ ਸਿੱਧਾ ਆ ਜਾ ਸਕਦਾ ਸੀ।
Agencies has information relative could be attacked.
ਪੰਜਾਬ ਦੇ ਸਿਆਸੀ ਮਾਮਲਿਆਂ ਬਾਰੇ ਗੁਪਤ ਤਰੀਕੇ ਨਾਲ ਕੰਮ ਕਰਨ ਲਈ ਤਾਇਨਾਤ ਕੀਤੇ ਗਏ ਕਰਨਲ ਬੀ ਲੌਂਜਰ ਨੂੰ ਅਕਾਲੀ ਦਲ ਦੀ ਹਰ ਸਰਗਰਮੀ ਤੇ ਨਜ਼ਰ ਰੱਖਣ ਅਤੇ ਉਹਨਾਂ ਸਾਰੀਆਂ ਸਰਗਰਮੀਆਂ ਜਿਹੜੀਆਂ ਅਕਾਲੀ ਦਲ ਵੱਲੋਂ ਕੀਤੀਆਂ ਜਾ ਰਹੀਆਂ ਸਨ, ਭਾਵੇਂ ਉਹ ਧਰਮ ਯੁੱਧ ਮੋਰਚਾ ਸੀ, ਉਹਨਾਂ ਨੂੰ ਕੰਟਰੋਲ ਕਰਨ ਦਾ ਕੰਮ ਦਿੱਤਾ ਗਿਆ। ਜਲੰਧਰ ਦੀ ਪੰਜਾਬ ਕੇਸਰੀ ਗਰੁੱਪ ਦੀ ਪੱਤਰਕਾਰੀ ਅਤੇ ਸ਼ੇਖਰ ਗੁਪਤਾ, ਮਾਰਕ ਟਲੀ ਤੇ ਸਤੀਸ਼ ਜੈਕਬ, ਇਹ ਕੁਝ ਪੱਤਰਕਾਰ ਸਨ, ਕੋਈ ਨੈਸ਼ਨਲ ਲੈਵਲ ਦੀ ਪੱਤਰਕਾਰੀ ਸੀ। ਇਹਨਾਂ ਦੇ ਵੱਡੇ ਪੱਤਰਕਾਰਾਂ ਨੇ ਅਕਾਲੀ ਲੀਡਰਸ਼ਿਪ ਵਿੱਚੋਂ ਬੰਦੇ ਤੋੜਨ ਲਈ ਕਰਨਲ ਬੀ ਲੌਂਜਰ ਦਾ ਸਾਥ ਦਿੱਤਾ। ਉਸ ਦੀ ਐਨੀ ਚੜ੍ਹਤ ਸੀ ਕਿ ਇੰਦਰਾ ਗਾਂਧੀ ਵੱਲੋਂ ਗ੍ਰਹਿ ਮੰਤਰੀ ਪੀ ਸੀ ਸੇਠੀ ਨੂੰ ਅੱਗੇ ਲੌਂਜਰ ਦੇ ਥੱਲੇ ਕੰਮ ਕਰਨ ਲਈ ਪਾਬੰਦ ਕਰ ਦਿੱਤਾ ਗਿਆ। ਗ੍ਰਹਿ ਮੰਤਰੀ ਨੂੰ ਕਾਓ ਨੂੰ ਰਾਅ ਦੇ ਮੁਖੀ ਗਿਰੀਸ਼ ਸਕਸੈਨਾ ਉਰਫ ਗੈਰੀ ਤੇ ਬਹੁਤ ਮਾਣ ਸੀ। ਗੈਰੀ ਸਕਸੈਨਾ ਤੇ ਉਹ ਇਸ ਸਾਰੇ ਪਲਾਨ 'ਚ ਇਕੱਠੇ ਰਹੇ, ਨਾਲ ਨਾਲ ਰਹੇ। ਇਸ ਦੇ ਨਾਲ ਹੀ ਬੀ ਲੌਂਜਰ ਅਤੇ ਸਕਸੈਨਾ ਦੀ ਸਹਿਮਤੀ ਦੇ ਨਾਲ ਪੰਜਾਬ 'ਚ ਸਾੜ ਫੂਕ ਜਾਂ ਕਤਲਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ। ਜਿਹੜੇ ਸੂਹੀਆ ਬੰਦੇ ਤ੍ਰਿਪਾਠੀ, ਸਕਸੈਨਾ ਅਤੇ ਇੱਕ ਹੋਰ ਅਫਸਰ ਹੈ, ਉਸ ਦਾ ਨਾਮ ਹੈ ਪ੍ਰਭੂ ਦਿਆਲ, ਉਹਨਾਂ ਨੇ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਅੰਦਰ ਭੇਜੇ ਸਨ। ਉਹ ਬਾਹਰ ਆ ਕੇ ਹਿੰਦੂਆਂ ਦੀਆਂ ਦੁਕਾਨਾਂ ਲੁੱਟਦੇ ਤੇ ਹਿੰਦੂਆਂ ਦੇ ਕਤਲ ਕਰਦੇ ਤੇ ਇਹ ਵਾਰਦਾਤਾਂ ਨੂੰ ਅੰਜਾਮ ਦੇ ਕੇ ਉਹ ਦੁਬਾਰਾ ਦਰਬਾਰ ਸਾਹਿਬ ਦੇ ਅੰਦਰ ਚਲੇ ਜਾਂਦੇ। ਇਹ ਹਥਿਆਰਬੰਦ ਕਾਰਵਾਈਆਂ ਬਹੁਤ ਯੋਜਨਾ ਦੇ ਨਾਲ ਕੀਤੀਆਂ ਗਈਆਂ।
ਕਰਨਲ ਬੀ ਲੌਂਜਰ ਨੇ ਹਰਚੰਦ ਸਿੰਘ ਲੌਂਗੋਵਾਲ ਗਰੁੱਪ 'ਚ ਇਹ ਧਾਰਨਾ ਪੱਕੀ ਬਿਠਾ ਦਿੱਤੀ ਸੀ ਕਿ ਸੰਤ ਭਿੰਡਰਾਂਵਾਲਾ ਹੁਣ ਹਿੰਸਕ ਹੋ ਗਿਆ ਤੇ ਉਹਦੇ ਨਾਲ ਕਿਸੇ ਮਸਲੇ ਤੇ ਮਿਲ ਕੇ ਚੱਲਣ ਦੀ ਵਿਚਾਰ ਬੇਵਕੂਫੀ ਹੋਵੇਗੀ।
ਕੀ ਛਪ ਗਿਆ ਇਹਦੇ ਚ?
ਸੱਤ ਹਿੰਦੂ ਮਾਰਤੇ ਬੱਸ ਚੋਂ ਕੱਢ ਕੇ।
ਇਹਨਾਂ ਬੇਕਸੂਰਾਂ ਨੂੰ ਕੌਣ ਮਾਰ ਸਕਦਾ?
ਅਕਾਲੀ ਦਲ ਅਤੇ ਆਪਣੇ ਸੰਘਰਸ਼ ਨੂੰ ਦੋ ਫਾੜ ਕਰਨਾ ਚਾਹੁੰਦੇ ਨੇ।
ਹਾਲਾਂਕਿ ਸੰਤ ਭਿੰਡਰਾਂ ਵਾਲੇ ਅਤੇ ਲੌਂਗੋਵਾਲ ਕੁਝ ਖਾਸ ਮੌਕਿਆਂ ਤੇ ਸਾਰੀ ਸਿੱਖ ਸਟਰਗਲ ਨੂੰ ਇੱਕ ਕਰਕੇ ਰੱਖਣਾ ਚਾਹੁੰਦੇ ਸਨ, ਏਕਤਾ ਰੱਖਣੀ ਚਾਹੁੰਦੇ ਸਨ, ਪਰ ਕਰਨਲ ਬੀ ਲੌਂਜਰ ਇੱਕ ਇੱਕ ਕਰਕੇ ਆਪਣੇ ਪੱਤੇ ਸੁੱਟਦਾ ਗਿਆ ਅਤੇ ਦੋਵਾਂ ਲੀਡਰਾਂ ਦੇ ਦਰਮਿਆਨ ਇਹ ਸੜਕ ਜਿਹੜੀ ਤੁਸੀਂ ਦੇਖ ਰਹੇ ਹੋ ਇੱਕ ਸਰਹੱਦ ਬਣ ਗਈ। ਤੀਜੀ ਏਜੰਸੀ ਲਈ ਇਹ ਬਹੁਤ ਸਕੂਨ ਦੇਣ ਵਾਲੀ ਗੱਲ ਸੀ। ਸੰਜੀਵ ਕੁਮਾਰ ਤ੍ਰਿਪਾਠੀ ਨੇ ਪੰਜਾਬ 'ਚ ਅਜਿਹਾ ਮਾਹੌਲ ਤਿਆਰ ਕਰਨਾ ਸੀ ਜਿਸ ਨਾਲ ਭਾਰਤ ਦੀ ਹਿੰਦੂ ਜਨਤਾ ਸਿੱਖਾਂ ਨੂੰ ਸਖਤ ਨਫ਼ਰਤ ਕਰਨ ਲੱਗ ਜਾਵੇ। ਤ੍ਰਿਪਾਠੀ ਨੇ ਖੁਫੀਆ ਮਹਿਕਮੇ ਦੀ ਮਦਦ ਦੇ ਨਾਲ ਪੰਜਾਬ ਤੇ ਰਾਜਸਥਾਨ ਦੀ ਸਰਹੱਦ ਰਾਹੀਂ ਨਸ਼ੇ ਅਤੇ ਹਥਿਆਰਾਂ ਦੀ ਸਮਗਲਿੰਗ ਕਰਨ ਵਾਲੇ ਸਮਗਲਰਾਂ ਅਤੇ ਬਦਮਾਸ਼ਾਂ ਨੂੰ ਭਰਤੀ ਕਰਕੇ ਇੱਕ ਖਾਸ ਤਰ੍ਹਾਂ ਦੀ ਸਿਖਲਾਈ ਦਿੱਤੀ। ਰਾਜਸਥਾਨ ਅਤੇ ਹਰਿਆਣਾ ਦੇ ਕੁਝ ਗ੍ਰੰਥੀਆਂ ਦੇ ਰਾਹੀਂ ਉਹਨਾਂ ਨੂੰ ਸਿੱਖਾਂ ਦੀ ਧਾਰਮਿਕ ਬਿਰਤੀ ਅਤੇ ਨਿਤਨੇਮ ਦੀਆਂ ਵਿਧੀਆਂ ਸਿਖਾਈਆਂ ਗਈਆਂ। ਇਸ ਕੰਮ 'ਚ ਉਸ ਦੀ ਮਦਦ ਇੱਕ ਸਿੱਖ ਅਫਸਰ ਜੀਬੀ ਸਿੱਧੂ ਨੇ ਕੀਤੀ। ਜੀਬੀ ਸਿੱਧੂ ਕਾਂਗਰਸ ਦੇ ਸੀਨੀਅਰ ਲੀਡਰ ਅਤੇ ਨਹਿਰੂ ਪਰਿਵਾਰ ਦੇ ਵਫਾਦਾਰ ਸਵਰਨ ਸਿੰਘ ਦਾ ਜਵਾਈ ਹੈ। ਸਿੱਧੂ ਨੇ ਥਰਡ ਏਜੰਸੀ ਅਤੇ ਕਾਓ ਨੂੰ ਸਿੱਖ ਖਾੜਕੂਆਂ ਅਤੇ ਸਿੱਖ ਸਪਿਰਿਟ ਬਾਰੇ ਹਰ ਉਹ ਜਾਣਕਾਰੀ ਮੁਹੱਈਆ ਕਰਵਾਈ ਜਿਹੜੀ ਥਰਡ ਏਜੰਸੀ ਨੂੰ ਚਾਹੀਦੀ ਸੀ। ਇਸ ਤਰ੍ਹਾਂ ਤੀਜੀ ਏਜੰਸੀ ਨੇ ਸਿੱਖਾਂ 'ਚ ਲੜ ਮਰਨ ਦੀ ਭਾਵਨਾ ਨੂੰ ਕਾਟ ਕਰਨ ਵਾਸਤੇ ਇੱਕ ਵੱਖਰਾ ਮਹਿਕਮਾ ਬਣਾਇਆ। ਇਸ ਮਹਿਕਮੇ ਦੀਆਂ ਸਿਫਾਰਸ਼ਾਂ ਨੂੰ ਰਿਸਰਚ ਐਂਡ ਐਨਾਲਾਈਸਿਸ ਵਿੰਗ ਰਾ ਰਾ ਅਤੇ ਇਲਾਕਾਈ ਏਜੰਸੀਆਂ ਅੱਜ ਵੀ ਜਿਉਂ ਦਾ ਤਿਉਂ ਮੰਨਦੀਆਂ ਨੇ ਤੇ ਲਾਗੂ ਕਰਦੀਆਂ ਨੇ। ਜਾਸੂਸਾਂ ਦੀ ਭਰਤੀ ਅਤੇ ਉਹਨਾਂ ਨੂੰ ਕੰਮ ਦਿੱਤੇ ਜਾਣ ਵੇਲੇ ਇੰਨਾ ਖਿਆਲ ਰੱਖਿਆ ਗਿਆ ਕਿ ਆਪਸ 'ਚ ਇੱਕ ਨੂੰ ਦੂਜੇ ਜਾਸੂਸ ਬਾਰੇ ਪਤਾ ਤੱਕ ਨਾ ਲੱਗੇ। ਦਰਜਨ ਦੇ ਕਰੀਬ ਜਾਸੂਸ ਸੰਤ ਭਿੰਡਰਾਂ ਵਾਲਿਆਂ ਦੇ ਜਥੇ 'ਚ ਉਹਨਾਂ ਦੇ ਬਿਲਕੁਲ ਨੇੜੇ ਪਹੁੰਚ ਗਏ।
ਅਤੇ ਜਥੇ ਦੇ ਬਾਕੀ ਮੈਂਬਰਾਂ ਦਾ ਭਰੋਸਾ ਹਾਸਲ ਕਰਨ 'ਚ ਕਾਮਯਾਬ ਵੀ ਰਹੇ। ਕੁਝ ਜਾਸੂਸ Babbar Khalsa International, Sikh Students Federation, Akal Federation ਅਤੇ ਅਕਾਲੀ ਦਲ 'ਚ ਵੀ ਸ਼ਾਮਲ ਹੋ ਗਏ। ਰਾਅ ਦਾ ਇੱਕ ਹੋਰ ਬੰਦਾ ਸੀ ਐਚ ਜੇ ਕ੍ਰਿਪਲਾਨੀ। ਇਹ ਇੱਕ ਬਦਨਾਮ ਸ਼ਾਰਪ ਸ਼ੂਟਰ ਆਰ ਐਨ ਕਾਓ ਦਾ ਬਹੁਤ ਨਜ਼ਦੀਕੀ ਸੀ। ਕਿਰਪਲਾਨੀ ਬਾਰੇ ਇੰਨਾ ਕੁ ਪਤਾ ਲੱਗਿਆ ਕਿ ਉਸ ਨੂੰ ਕਿਸੇ ਵਿਦੇਸ਼ੀ ਏਜੰਸੀ ਨੇ ਸਿਖਲਾਈ ਦਿੱਤੀ ਸੀ। ਕੇ ਸੰਕਰਨ ਨਾਇਰ, ਸਕਸੈਨਾ ਅਤੇ ਕਾਓ ਨੇ ਸੰਤ ਭਿੰਡਰਾਂ ਵਾਲਿਆਂ ਨੂੰ ਦਰਬਾਰ ਸਾਹਿਬ ਦੇ ਅੰਦਰ ਹੀ ਮਾਰਨ ਲਈ ਜਿਹੜਾ ਡੈਥ ਸਕੁਐਡ ਬਣਾਇਆ ਸੀ, ਕਿਰਪਲਾਨੀ ਉਸ ਡੈਥ ਸਕੁਐਡ ਦਾ ਖਾਸ ਮੈਂਬਰ ਸੀ। ਇਹ ਗੱਲ ਉੱਨੀ ਸੌ ਚੁਰਾਸੀ ਦੇ ਜਨਵਰੀ ਮਹੀਨੇ ਦੀ ਹੈ। ਇਸ ਡੈਥ ਸਕੁਐਡ ਨੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਗੁਰੂ ਰਾਮਦਾਸ ਲੰਗਰ ਦੀ ਇਮਾਰਤ ਦੇ ਉੱਪਰੋਂ ਗ੍ਰਿਫਤਾਰ ਕਰਨ ਜਾਂ ਉਹਨਾਂ ਨੂੰ ਗੋਲੀ ਮਾਰ ਦੇਣ ਦੀ ਯੋਜਨਾ ਬਣਾ ਲਈ। ਇੱਕ ਹੈਲੀਕਾਪਟਰ 'ਚ ਵੀਹ ਹਥਿਆਰਬੰਦ ਕਮਾਂਡੋ ਫੌਜੀਆਂ ਨੇ ਲੰਗਰ ਦੀ ਬਿਲਡਿੰਗ ਤੇ ਯਕਦਮ ਉਤਰ ਕੇ ਕੁਝ ਪਲਾਂ ਵਿੱਚ ਹੀ ਸੰਤ ਜਰਨੈਲ ਸਿੰਘ ਦੇ ਹਥਿਆਰਬੰਦ ਸਾਥੀ ਸਿੰਘਾਂ ਨੂੰ ਮਾਰ ਦੇਣਾ ਸੀ ਤੇ ਉਹਨਾਂ ਨੂੰ ਫੜ ਕੇ ਉੱਡ ਜਾਣਾ ਸੀ। ਯੋਜਨਾ ਤਾਂ ਇਦਾਂ ਬਣਾ ਲਈ ਜਿਵੇਂ ਇਸ ਐਕਸ਼ਨ 'ਚ ਦੋ ਹੋਰ ਹੈਲੀਕਾਪਟਰ ਵਰਤੇ ਜਾਣੇ ਸਨ, ਜਿਨ੍ਹਾਂ ਨੇ ਪਹਿਲੇ ਹੈਲੀਕਾਪਟਰ ਨੂੰ ਕਵਰ ਕਰਨਾ ਸੀ, ਕਵਰ ਦੇਣਾ ਸੀ। ਆਰ ਐਨ ਕਾਓ ਦੀ ਇਹ ਯੋਜਨਾ ਦਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਤੇ ਉਹਨਾਂ ਨੇ ਹੈਲੀਕਾਪਟਰਾਂ ਦੇ ਸਵਾਗਤ ਦੀ ਤਿਆਰੀ ਕਰ ਲਈ। ਇਸ ਸਭ ਦੇ ਬਾਵਜੂਦ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਰੋਜ਼ ਵਾਂਗ ਗੁਰੂ ਰਾਮਦਾਸ ਲੰਗਰ ਦੀ ਇਮਾਰਤ ਤੇ ਸੰਗਤ ਨੂੰ ਮਿਲਣਾ ਤੇ ਭਾਸ਼ਣ ਦੇਣਾ ਜਾਰੀ ਰੱਖਿਆ। ਪਤਾ ਲੱਗਿਆ ਕਿ ਹੈਲੀਕਾਪਟਰਾਂ ਦੇ ਸਵਾਗਤ ਲਈ ਗੁਰੂ ਰਾਮਦਾਸ ਸਰਾਂ ਦੇ ਬਿਲਕੁਲ ਪਿੱਛੇ ਪਾਣੀ ਦੀ ਟੈਂਕੀ ਹੈ ਜਿਹੜੀ ਇੱਕ ਹੁੰਦੀ ਸੀ, ਹੁਣ ਤਾਂ ਸ਼੍ਰੋਮਣੀ ਕਮੇਟੀ ਨੇ ਢਾਹ ਦਿੱਤਾ ਉਹਨੂੰ, ਉਹਦੇ ਤੇ ਇੱਕ ਲੁਕਵਾਂ ਮੋਰਚਾ ਬਣਾਇਆ ਗਿਆ ਸੀ ਜਿਹੜਾ ਦਿਨ ਰਾਤ ਦਰਬਾਰ ਸਾਹਿਬ ਕੰਪਲੈਕਸ ਦੇ ਉੱਤੋਂ ਦੀ ਹੋਣ ਵਾਲੀ ਕਿਸੇ ਤਰ੍ਹਾਂ ਦੀ ਵੀ ਜਿਹੜੀ ਹਵਾਈ ਆਵਾਜਾਈ ਹੈ ਉਹਦੇ ਤੇ ਤਿੱਖੀ ਨਜ਼ਰ ਰੱਖਣ ਲੱਗਾ। ਤੇ ਦਿੱਲੀ ਦੀ ਟੀਮ, ਇੰਦਰਾ ਗਾਂਧੀ ਦੀ ਟੀਮ, ਆਰ ਐਨ ਕਾਓ, ਇਹ ਇੱਕ ਵਾਰ ਫੇਰ ਆਪਣੇ ਆਪ ਨੂੰ ਹਾਰ ਗਏ ਮਹਿਸੂਸ ਕਰਨ ਲੱਗੇ। ਕੋਈ ਵਾਹ ਨਹੀਂ ਲੱਗ ਰਹੀ ਸੀ। ਆਰ ਐਨ ਕਾਓ ਨੇ ਆਪਣੀ ਸਾਰੀ ਜ਼ਿੰਦਗੀ ਮੁਸ਼ਕਲ ਦੌਰ ਵਿੱਚ ਵੀ ਆਪਣੇ ਚਿਹਰੇ ਤੇ ਕਦੇ ਗੁੱਸਾ ਪ੍ਰਗਟ ਨਹੀਂ ਹੋਣ ਦਿੱਤਾ ਸੀ, ਪਰ ਸੰਤ ਭਿੰਡਰਾਂ ਵਾਲਿਆਂ ਨੂੰ ਲੀਕ ਹੋ ਰਹੀਆਂ ਖਬਰਾਂ ਦੇ ਕਾਰਨ ਉਹ ਮੱਛੀ ਵਾਂਗ ਤੜਫਿਆ।
And Jagir Singh ਉਸਕੇ
We took so lightly, and they are very powerful buddies.
ਅੱਗੇ ਕੀ ਤੇ ਕਿਵੇਂ ਹੁੰਦਾ, ਇਹ ਸਭ ਅਗਲੇ ਐਪੀਸੋਡ 'ਚ ਦੱਸਾਂਗੇ। ਸਾਡੀ ਖੋਜ ਦਾ ਸਫ਼ਰ ਜਾਰੀ ਹੈ। ਤੁਸੀਂ ਇਸ ਸਭ ਦੀ ਲੜੀ ਜੋੜਨ ਲਈ ਸਾਡੇ ਪਹਿਲੇ ਦੋ ਐਪੀਸੋਡ ਦੇਖਣਾ ਨਾ ਭੁੱਲਿਓ। ਮਿਲਦੇ ਹਾਂ, ਜਿਉਂਦੇ ਵਸਦੇ ਰਹੋ ਨਵੀਂ ਸੋਚ ਤੇ ਨਵੇਂ ਵਿਚਾਰਾਂ ਦੇ ਸੰਗ। ਸੱਚ ਦਾ ਨਿਰੰਤਰ ਵਹਿੰਦਾ ਦਰਿਆ ਸਤਲੁਜ।